ਵੀਰੋ, ਆਹ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਬਹੁਤ ਵਧੀਆ ਜਾਣਕਾਰੀ ਮਿਲੂਗੀ। ਜਾਣਕਾਰੀ ਕੀ ਹੈ ਵੀ ਜਦੋਂ ਹੁਣ ਤੁਸੀਂ ਕੰਪਿਊਟਰ ਕਰਾਹ ਚਲਾਉਣਾ ਗਾ, laser Leveler ਤੁਸੀਂ ਚਲਾਉਣਾ ਗਾ, ਤਾਂ ਉਹਦੇ ਵਿੱਚ ਸਭ ਤੋਂ ਘੱਟ ਤੇਲ ਖਾਣ ਵਾਲਾ ਕਿਹੜਾ ਮਾਡਲ ਹੁੰਦਾ ਅਤੇ ਜ਼ਿਆਦਾ ਤੇਲ ਖਾਣ ਵਾਲਾ ਕਿਹੜਾ ਮਾਡਲ ਹੁੰਦਾ ਗਾ, ਜਿਹੜਾ ਟਰੈਕਟਰ ਦਾ ਜ਼ੋਰ ਜ਼ਿਆਦਾ ਲਵਾਉਂਦੇ ਨੇ। ਇਸ ਵਿਸ਼ੇ ਦੇ ਉੱਤੇ ਇਸ ਵੀਡੀਓ ਦੇ ਵਿੱਚ ਗੱਲਬਾਤ ਕਰੀ ਆ ਮੇਰੇ ਨਾਲ ਬਾਈ ਗਗਨ ਨੇ। ਸਤਾਰਾਂ ਅਠਾਰਾਂ ਸਾਲਾਂ ਦਾ ਬਾਈ ਨੂੰ ਤਜਰਬਾ ਗਾ ਕਰਾਹਾਂ ਦਾ, ਅਤੇ ਵੀਡੀਓ ਪੂਰੀ ਵੇਖਿਓ, ਤੁਹਾਨੂੰ ਵਧੀਆ ਇਸ ਚੀਜ਼ ਦਾ ਆਈਡੀਆ ਹੋ ਜੂ ਵੀ ਕੀ ਜਿਹੜੀ ਚੀਜ਼ ਹੈਗੀ ਉਹ ਆਪਾਂ ਨੂੰ ਧਿਆਨ ਦੇ ਵਿੱਚ ਰੱਖਣੀ ਚਾਹੀਦੀ ਹੈ ਵੀ ਜਿਹਦੇ ਨਾਲ ਤੁਹਾਡਾ ਜਿਹੜਾ ਲੈਵਲਰ ਹੈਗਾ ਉਹ ਸੀਜ਼ਨ ਵਧੀਆ ਲਵਾਵੇ ਤੁਹਾਡਾ।
ਜੇ ਆਪਾਂ ਗੱਲ ਕਰੀਏ ਮਤਲਬ ਡੀਜ਼ਲ ਦੀ ਖਪਤ ਦੀ, ਤਾਂ ਇਹ ਥੋੜਾ ਜਿਹਾ ਸਪੋਰਟਸ ਮਾਡਲ ਹੁੰਦੇ ਨਾ, ਜਿੰਨੇ ਮੋਰਨੀ ਬਕਟਾਂ, ਥੋੜਾ ਜਿਹਾ ਇਹਦੇ ਤੇਲ ਦੀ ਖਪਤ ਜ਼ਿਆਦਾ ਹੁੰਦੀ ਆ।
ਹੂੰ ਹੂੰ
ਬਹੁਤ ਸਾਰੇ ਹਾਂ, ਇਹ ਚ ਖਤਮ ਕਰਤਾ, ਖਤਮ ਹੋ ਗਿਆ ਜਮਾ।
ਗੈਪ ਇਹਦੇ ਵਿੱਚ ਵੀ ਬਹੁਤ ਘੱਟ ਹੈ ਨਾ, ਨਾ ਮਾਤਰ ਖਤਮ ਆ ਜਮਾਂ। ਅੱਛਾ, ਇੱਕ ਗੱਲ ਹੋ ਗਈ, ਜਿਵੇਂ ਸਪੋਰਟਸ ਮਾਡਲ ਹੈਗਾ ਉਹਦੇ ਨਾਲੋਂ ਤਾਂ ਇਹਨਾਂ ਦਾ ਤੇਲ ਦਾ ਕਾਫੀ ਵੱਟਾ ਪੈ ਜੂ ਯਾਰ ਫਿਰ।
ਬਹੁਤ ਵੱਟਾ। ਜਿਵੇਂ ਉਹ ਆਪਾਂ ਡੀਲਕਸ ਮਾਡਲ ਆ, ਉਹ ਚ ਹੁਣ ਕਸਟਮਰ ਆਪ ਦੱਸਦਾ ਸਾਨੂੰ ਵੀ ਢਾਈ ਤੋਂ ਤਿੰਨ ਲੀਟਰ ਦੀ ਔਸਤ ਆ।
ਹਾਂ, ਤੇ ਪੂਰੇ ਸੀਜ਼ਨ ਦੇ ਵਿੱਚ ਤਾਂ ਦੇਖ ਕਿੱਥੇ ਜਾਊ ਗੱਲ ਯਾਰ।
ਹਾਂ, ਮਤਲਬ ਡੇਢ ਲੀਟਰ ਵਾਂਗੂ ਫਰਕ ਪਾਉਂਦਾ।
ਹੂੰ
ਅਸੀਂ ਕਦੇ ਕਸਟਮਰ ਨੂੰ ਨਹੀਂ ਕਹਿੰਦੇ ਇਹਨੂੰ ਛਾਵੇਂ ਲਾਓ, ਇਹਨੂੰ ਕਸਟਮਰ ਧੁੱਪੇ ਹੀ ਰੱਖੇ ਪੂਰਾ ਸੀਜ਼ਨ।
ਹੂੰ ਠੀਕ ਹੈ, ਓਕੇ।
ਤੁਸੀਂ ਧੁੱਪੇ ਹੀ ਰੱਖਣਾ ਇਹਨੂੰ, ਕਦੇ ਛਾਵੇਂ ਨਹੀਂ ਲਾਉਣਾਗਾ।
ਹੂੰ
ਇਹਨੂੰ ਕੁਝ ਵੀ ਹੋ ਜੇ, ਦੋ ਸਾਲਾਂ ਤੱਕ ਇਹ ਸਾਡਾ।
ਜੇ ਆਪਾਂ ਕਹਿ ਦਈਏ ਬਸ ਵੀ ਅਣਜਾਣ ਤੋਂ ਅਣਜਾਣ ਬੰਦੇ ਨੂੰ ਕਹਿਤਾ ਵੀ ਯਾਰ ਉਹਦੀ ਬੈਟਰੀ ਬਦਲ ਕੇ ਭੱਜ ਕੇ, ਕਿਸੇ ਨੂੰ ਵੀ ਭੇਜਤਾ, ਯਾਨੀ ਉਹ ਬੰਦਾ ਬੈਟਰੀ ਬਦਲ ਦੂਗਾ।
ਹਾਂ ਹਾਂ, ਕਿਸੇ ਨੂੰ ਵੀ ਭੇਜਤਾ, ਬੈਟਰੀ ਬਦਲ ਦਿਓ। ਲਾਈਕਾ ਤੇ ਸਾਡੇ ਕੋਲੇ ਬਹੁਤ ਵਧੀਆ ਆਫਰ ਵੀ ਹੈਗਾ।
ਓਕੇ।
ਇਹ ਪੰਦਰਾਂ ਅਪ੍ਰੈਲ ਤੱਕ ਜੇ ਕੋਈ ਬੰਦਾ ਸਾਡੇ ਕੋਲ ਲਾਈਕਾ ਦਾ ਸਿਸਟਮ ਬੁੱਕ ਕਰਾਉਂਦਾ ਸਪੋਰਟਸ ਮਾਡਲ ਦੇ ਨਾਲ, ਤਾਂ ਤਿੰਨ ਲੱਖ ਪੰਤਾਲੀ ਹਜ਼ਾਰ ਰੁਪਏ ਰੇਟ ਆ।
ਹੂੰ ਲੋ ਮਿੱਤਰੋ, ਲਗਾਤਾਰ ਪੰਜਵਾਂ ਸਾਲ ਹੈਗਾ ਮੇਰਾ ਗਗਨ ਬਾਈ ਕੋਲੇ ਆਉਂਦੇ ਦਾ, ਤੇ ਜਦੋਂ ਵੀ ਲੇਜ਼ਰ ਲੈਵਲਰ ਦਾ ਸੀਜ਼ਨ ਆਉਂਦਾਗਾ ਤਾਂ ਹਰ ਸਾਲ ਆਪਾਂ ਵੀਡੀਓ ਇੱਥੋਂ ਪਾਉਣੇ ਹੁੰਦੇ ਆ, ਕਿਉਂਕਿ ਜੇ ਪੰਜਾਬ ਦੇ ਵਿੱਚ ਇਕੱਲੇ ਲੇਜ਼ਰ ਲੈਵਲਰ ਦੇ ਉੱਤੇ ਕੰਮ ਕਰਨ ਵਾਲੇ ਕੁਝ ਖਾਸ ਬੰਦਿਆਂ ਦੀ ਗੱਲ ਕਰੀਏ ਤਾਂ ਗਗਨ ਬਾਈ ਦਾ ਨਾਮ ਆਗਾ ਜਿਹੜਾ ਮੂਹਰੇ ਆਉਂਦਾਗਾ। ਕੀ ਹਾਲ ਚਾਲ ਬਾਈ ਗਗਨ?
ਬਹੁਤ ਵਧੀਆ ਬਾਈ, ਬਹੁਤ ਵਧੀਆ, ਬਹੁਤ ਵਧੀਆ ਜੀ।
ਠੀਕ ਠਾਕ ਸਿਹਤਾਂ? ਮਤਲਬ ਮੈਂ ਕਦੇ ਕਦੇ ਸੋਚਦਾ ਹੁੰਦਾ ਵੀ ਯਾਰ ਗਗਨ ਨੇ ਜ਼ਿੰਦਗੀ ਲੇਜ਼ਰ ਲੈਵਲਰ ਦੇ ਲੇਖੇ ਲਾਤੀ ਹੈ ਨਾ।
ਸਹੀ ਗੱਲ ਹੈ ਜੀ। ਦੋ ਹਜ਼ਾਰ ਸੱਤ ਦੇ ਬੈਠੇ ਆ ਜੀ, ਸੱਤ ਤੋਂ ਚੱਲੀ ਜਾਂਦੇ ਆ ਹੌਲੀ ਹੌਲੀ।
ਹਾਂ।
ਪੰਦਰਾਂ ਚ ਆਪਾਂ ਆਪਦਾ ਕੰਮ ਕਰ ਲਿਆ ਸੀਗਾ, ਤੇ ਹੁਣ ਦੋ ਸੌ ਢਾਈ ਸੌ ਲੈਵਲਰ ਦੀ ਸੇਲ ਆਪਣੀ ਆਰਾਮ ਨਾਲ ਹੈਗੀ ਹੈ।
ਹੂੰ ਹੈਗੀ ਆ ਨਾ।
ਹਾਂ, ਹੈਗੀ ਹੈ ਜੀ।
ਤੇ ਕਿੱਦਾਂ ਰਿਹਾ ਤਜਰਬਾ ਹੁਣ ਤੱਕ ਕਿਸਾਨਾਂ ਨਾਲ?
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ ਰਿਲੇਸ਼ਨ ਬਣ ਗਏ ਨੇ।
ਬਹੁਤ ਵਧੀਆ ਰਿਲੇਸ਼ਨ ਬਣ ਗਏ ਨਾ।
ਬਾਕੀ ਵਧੀਆ ਕਸਟਮਰ ਨੇ ਆਪਾਂ ਨੂੰ ਸਾਰੇ ਵਧੀਆ ਕਮੈਂਟ ਕਰਦੇ ਨੇ, ਤੇ ਮਤਲਬ ਜਿੱਥੇ ਆਪਣਾ ਇੱਕ ਲੈਵਲਰ ਜਾ ਵੜਦਾ, ਉੱਥੇ ਦੂਜਾ ਆਪਣੇ ਆਪ ਚਲਾ ਜਾਂਦਾ।
ਹੂੰ ਹੂੰ
ਸਰਵਿਸ ਦੀ ਕੋਈ ਪਰੇਸ਼ਾਨੀ ਨਹੀਂ ਅਸੀਂ ਆਉਣ ਦਿੰਦੇਗੇ। ਮੇਨ ਚੀਜ਼ਾਂ ਇਹ ਆ।
ਤਕਰੀਬਨ ਅਠਾਰਾਂ ਸਾਲਾਂ ਦਾ ਤਜਰਬਾ ਕਹਿ ਦਈਏ ਆਪਾਂ ਲੈਵਲਰ ਦੇ ਵਿੱਚ ਹੋ ਗਿਆ ਨਾ ਲਗਭਗ।
ਹਾਂ, ਲਗਭਗ, ਹਾਂ, ਹੋ ਸਕਦਾ ਜੀ।
ਹੂੰ
ਮਤਲਬ ਹਜ਼ਾਰ ਪਲੱਸ ਲੈਵਲਰ ਆਪਣਾ ਮਾਰਕੀਟ ਦੇ ਵਿੱਚ ਹੋਊਗਾ।
ਹੋਊਗਾ।
ਹਾਂ, ਹੋਊਗਾ।
ਹੂੰ ਤੇ ਐਤਕੀ ਕੀ ਕੀ ਹੈਗਾ ਸਿਸਟਮ, ਜਿਵੇਂ ਗੱਲ ਕਰੀਏ ਵੀ ਹੁਣ ਸਟਾਰਟ ਹੈਗਾ ਸੀਜ਼ਨ ਹੈ ਨਾ?
ਹਾਂ, ਸੀਜ਼ਨ ਹੁਣ ਪੂਰਾ ਸਟਾਰਟ ਆ।
ਹੂੰ
ਡੇਲੀ ਦੀ ਇੱਕ ਇੱਕ ਦੋ ਦੋ ਡਿਲੀਵਰੀਆਂ ਹੁਣ ਜਾ ਰਹੀਆਂ, ਤੇ ਬਾਕੀ ਆਪਾਂ ਫੇਸਬੁੱਕ, YouTube ਤੇ ਸਾਰੇ ਕਿਤੇ, ਇੰਸਟਾਗ੍ਰਾਮ ਤੇ ਆਪਾਂ ਡਿਲੀਵਰੀਆਂ ਸਾਰੀਆਂ ਆਪਣੀਆਂ ਪਾਉਂਦੇ ਰਹਿੰਦੇ ਆ।
ਜਾ ਰਹੀਆਂ ਨੇ, ਪਾਉਂਦੇ ਰਹਿੰਦੇ ਹਾਂ।
ਤੇ ਬਾਕੀ ਆਪਣਾ ਇਹ ਸਪੋਰਟਸ ਮਾਡਲ ਆ ਗਿਆ, ਇਹਨੂੰ ਥੋੜਾ ਜਿਹਾ ਆਪਾਂ ਮੋਡੀਫਾਈ ਕਰਤਾ।
ਠੀਕ ਹੈ। ਹਾਂ,
ਇੱਕ ਤਾਂ ਹਿੱਸਾ ਚੇਂਜ ਕਰਤਾ ਆਪਾਂ ਇਹਦਾ, ਤੇ ਇੱਕ ਇਹਦੇ ਵਿੱਚ ਆਪਾਂ ਮਤਲਬ ਜਿੱਦਾਂ ਗੇਅਰ ਦੀ ਗੱਲ ਕਰੀਏ ਮਾਸਟਰ ਦੀ, ਤਾਂ ਉਹ 'ਚੋਂ ਚੈਨ ਖਤਮ ਕਰਤੀ ਆਪਾਂ।
ਠੀਕ ਹੈ। ਹੂੰ ਓਕੇ।
ਪਹਿਲਾਂ ਕੀ ਸੀ, ਮਾਸਟਰ ਦੇ ਵਿੱਚ ਮਿੱਟੀ ਜਾਂਦੀ ਸੀ, ਜਿਵੇਂ ਕਸਟਮਰ ਅਪ ਡਾਊਨ ਕਰਦਾ ਸੀ ਉਹ ਅਪ ਤਾਂ ਹੋ ਜਾਂਦਾ ਸੀ ਬਟ ਥੱਲੇ ਨਹੀਂ ਆਉਂਦਾ ਸੀ।
ਹੂੰ
ਹੁਣ ਇਹ 'ਚ ਗਰਾਰੀ ਤੇ ਗੇਅਰ ਸਿਸਟਮ ਕਰਤਾ ਵੀ ਇਹ ਤਾਂ ਵੀ ਗੇਅਰ ਨਾਲ ਜਾਊਗਾ ਤੇ ਨੀਚੇ ਵੀ ਗੇਅਰ ਨਾਲ ਆਊਗਾ।
ਹੂੰ ਗੇਅਰ ਨਾਲ ਆਊਗਾ।
ਇਹ 'ਚ ਇੱਕ ਵਧੀਆ ਕੁਆਲਿਟੀ ਦਾ ਗੇਅਰ ਲਾਇਆ ਆਪਾਂ।
ਇੱਕ ਤਾਂ ਇੱਕ ਇਹ ਚੀਜ਼ ਹੋ ਗਈ ਵੀ ਦੇਖ, ਜਿਵੇਂ ਜਿਵੇਂ ਆਪਾਂ ਇਹਨੂੰ ਰੋਟੇਟ ਕਰ ਰਹੇ ਹਾਂ, ਉਹਨਾਂ ਉਹਨਾਂ ਹਲਕਾ ਹਲਕਾ ਅਪ ਹੋ ਰਿਹਾ ਹੈ।
ਹਾਂ, ਮਤਲਬ ਇਹਦੀ ਜਿਹੜੀ ਡੈਪਟ ਆ ਬਹੁਤ ਥੋੜੀ ਆ, ਹਲਕਾ ਹਲਕਾ ਅਪ ਜਾ ਰਿਹਾ, ਹਲਕਾ ਹਲਕਾ ਡਾਊਨ ਆ ਰਿਹਾ, ਨਾ ਝਟਕੇ ਨਹੀਂ ਮਾਰਦਾ ਹੈਗਾ।
ਹੂੰ ਮਤਲਬ ਝਟਕੇ ਨਹੀਂ ਮਾਰਦਾ ਹਨਾ, ਝਟਕੇ ਨਹੀਂ ਮਾਰਦਾ। ਹੂੰ
ਇਹਦੇ ਵਿੱਚ ਕੀ ਆ, ਇਹ ਸਾਡਾ ਸਪੋਰਟਸ ਮਾਡਲ ਆ ਗਿਆ ਤੇ ਇਹ ਥੋੜਾ ਜਿਹਾ ਜੇ ਆਪਾਂ ਗੱਲ ਕਰੀਏ ਮਤਲਬ ਡੀਜ਼ਲ ਦੀ ਖਪਤ ਦੀ, ਤਾਂ ਇਹ ਥੋੜਾ ਜਿਹਾ ਸਪੋਰਟਸ ਮਾਡਲ ਹੁੰਦੇ ਨਾ ਜਿੰਨੇ ਮੋਰਨੀ ਬਕਟਾਂ, ਥੋੜਾ ਜਿਹਾ ਇਹਦੇ ਤੇਲ ਦੀ ਖਪਤ ਜ਼ਿਆਦਾ ਹੁੰਦੀ ਆ।
ਜੀ। ਹੂੰ ਹੂੰ
ਇਹ ਸਾਢੇ ਚਾਰ ਪੰਜ ਲੀਟਰ ਤੇਲ, ਕਿਉਂਕਿ ਇਹਨਾਂ 'ਚ ਗੈਪ ਆ ਜਾਂਦਾ ਜੀ, ਆਹ ਗੈਪ ਆ ਜਾਂਦਾ, ਜਿੰਨਾ ਗੈਪ ਜ਼ਿਆਦਾ ਹੋਊਗਾ ਉਹਨਾਂ ਮਤਲਬ ਟਰੈਕਟਰ ਨੂੰ ਖਿੱਚਣ ਦੇ ਵਿੱਚ ਦਿੱਕਤ ਆਉਂਦੀ ਆ।
ਕਾਰਨ? ਅੱਛਾ, ਠੀਕ ਹੈ। ਹਾਂ, ਅੱਛਾ,
ਫਿਰ ਇਸ ਤੋਂ ਬਾਅਦ ਆਪਣਾ ਇਹ ਡੀਲਕਸ ਮਾਡਲ ਆ ਜਾਂਦਾ, ਇਹ ਆ ਗਿਆ।
ਹਾਂ ਆ ਗਿਆ।
ਇਹਦੇ ਵਿੱਚ ਆਪਾਂ ਆਹ ਗੈਪ ਘਟਾਤਾ ਤੇ ਇੱਕ ਗਰਦਨ ਛੋਟੀ ਕਰਤੀ ਇਹਦੀ, ਗਾਟਾ ਬਹੁਤ ਛੋਟਾ ਕਰਤਾ।
ਅੱਛਾ, ਹੂੰ ਠੀਕ ਹੈ। ਹੂੰ
ਗੇਅਰ ਇਹਦੇ ਵਿੱਚ ਵੀ ਸੇਮ ਆ ਗਿਆ, ਉਹੀ ਗੇਅਰ ਆ ਗਿਆ, ਸਭ ਕੁਝ ਉਹੀ ਆ ਗਿਆ।
ਹੂੰ
ਇਹਦੇ ਹਿੱਸੇ ਦੇ ਵਿੱਚ ਆਪਾਂ ਥੋੜੀ ਜਿਹੀ ਮੋਡੀਫਿਕੇਸ਼ਨ ਕੀਤੀ ਆ।
ਠੀਕ ਹੈ।
ਉਹ ਇਹ ਕੀਤੀ ਆ ਵੀ ਪਹਿਲਾਂ ਆਪਾਂ ਪਾਈਪ ਪਾਈ ਆ, ਪਾਈਪ ਤੋਂ ਲੈ ਕੇ ਆਪਾਂ ਇੱਥੇ ਨੂੰ ਮਤਲਬ ਚਿਕਨਟ ਲਾਇਆ ਆ।
ਹੂੰ ਠੀਕ ਹੈ।
ਉਹਦੇ ਨਾਲ ਕੀ ਆ ਵੀ ਇਹ ਜਿਵੇਂ ਥੋੜੇ ਜਿਹੇ ਟਾਈਮ ਬਾਅਦ, ਸਾਲ ਬਾਅਦ, ਛੇ ਮਹੀਨਿਆਂ ਬਾਅਦ ਜਿਹੜੇ ਟਾਇਰ ਹੁੰਦੇ ਸੀਗੇ ਨਾ, ਉਹ ਟੇਢੇ ਹੋ ਜਾਂਦੇ ਸੀਗੇ।
ਹੂੰ ਅੱਛਾ,
ਇਹ ਚ ਟਾਇਰ ਟੇਢੇ ਨਹੀਂ ਹੁੰਦੇਗੇ।
ਓਕੇ।
ਹਾਂ, ਇਹ ਵਧੀਆ ਮਾਡਲ ਆ ਸਾਡਾ।
ਹੁਣ ਜਿਵੇਂ ਕਹਿ ਦਈਏ ਵੀ ਜਿਹੜੀਆਂ ਜਿਹੜੀਆਂ ਚੀਜ਼ਾਂ ਆਪਾਂ ਨੂੰ ਲੱਗਦੀਆਂ ਸੀ ਅਪਡੇਟ ਕਰਨ ਵਾਲੀਆਂ ਹੋ ਗਈਆਂ।
ਉਹ ਹੋ ਗਈਆਂ ਜੀ, ਹੋ ਗਈਆਂ।
ਹੂੰ
ਉਸ ਤੋਂ ਬਾਅਦ ਚ ਫਿਰ ਆਪਣਾ ਇਹ ਪਲੱਸ ਆ, ਸਪੋਰਟਸ ਪਲੱਸ।
Sports plus.
ਹਾਂ, ਇਹ ਤਾਂ ਆਪਣਾ ਲਗਭਗ ਦੋ ਹਜ਼ਾਰ ਇੱਕੀ ਤੋਂ ਲੈ ਕੇ ਹੁਣ ਤੱਕ ਸਭ ਤੋਂ ਜ਼ਿਆਦਾ ਮਾਡਲ ਇਹ ਆਪਾਂ ਵੇਚਿਆ ਤੇ ਆਪਣਾ ਇਹਨੇ ਪੂਰਾ ਨਾਮ ਬਣਾਇਆ।
ਹਾਂ, ਠੀਕ ਹੈ।
ਹੁਣ ਤਾਂ ਮਤਲਬ ਇਹ ਜਿਹੜਾ ਮਾਡਲ ਆ ਬਹੁਤ ਸਾਰੇ, ਹਾਂ, ਇਹ ਚ ਖਤਮ ਕਰਤਾ, ਖਤਮ ਹੋ ਗਿਆ ਜਮਾ।
ਹੂੰ ਗੈਪ ਇਹਦੇ ਵਿੱਚ ਵੀ ਬਹੁਤ ਘੱਟ ਹੈ ਨਾ, ਨਾ ਮਾਤਰ ਖਤਮ ਆ ਜਮਾ। ਹੂੰ
ਇਹਦੇ ਵਿੱਚ ਹਿੱਸੇ ਦੇ ਵਿੱਚ ਸ਼ਾਫਟ ਉਵੇਂ ਹੀ ਪਹਿਲਾਂ ਵਾਂਗੂ ਸ਼ਾਫਟ ਹੋ ਗਈ।
ਡਬਲ ਹੋ ਗਈ ਨਾ ਲੌਂਗ।
ਹਾਂ, ਇਹਦਾ ਡਿਸਟ੍ਰੀਬਿਊਟਰ ਆਪਾਂ ਬਾਹਰ ਕੱਢਤਾ ਵੀ ਇੱਕ ਕਸਟਮਰ ਕਈ ਵਾਰੀ ਕਹਿੰਦਾ ਸੀ ਮੈਂ ਡਿਸਟ੍ਰੀਬਿਊਟਰ ਬਾਹਰ ਲੈਣਾ, ਉਹਨੂੰ ਆਪਾਂ ਬਾਹਰ ਕੱਢਤਾ।
ਹਾਂ ਹਾਂ, ਠੀਕ ਆ। ਅੱਛਾ, ਇੱਕ ਗੱਲ ਹੋ ਗਈ, ਜਿਵੇਂ ਸਪੋਰਟਸ ਮਾਡਲ ਹੈਗਾ, ਉਹਦੇ ਨਾਲੋਂ ਤਾਂ ਇਹਨਾਂ ਦਾ ਤੇਲ ਦਾ ਕਾਫੀ ਵੱਟਾ ਪੈ ਜੂ ਯਾਰ ਫਿਰ।
ਬਹੁਤ ਵੱਡਾ ਜਿਵੇਂ ਉਹ ਆਪਾਂ ਡੀਲਕਸ ਮਾਡਲ ਆ, ਉਹ ਚ ਹੁਣ ਕਸਟਮਰ ਆਪ ਦੱਸਦਾ ਸਾਨੂੰ ਵੀ ਢਾਈ ਤੋਂ ਤਿੰਨ ਲੀਟਰ ਦੀ ਔਸਤ ਆ।
ਹਾਂ, ਤੇ ਪੂਰੇ ਸੀਜ਼ਨ ਦੇ ਵਿੱਚ ਤਾਂ ਦੇਖ ਕਿੱਥੇ ਜਾਊ ਗੱਲ ਯਾਰ।
ਹਾਂ, ਮਤਲਬ ਡੇਢ ਲੀਟਰ ਵਾਂਗੂ ਫਰਕ ਪਾਉਂਦਾ। ਤੇ ਜਿਹੜਾ ਇਹ ਮਾਡਲ ਆ ਆਪਣਾ ਸਪੋਰਟਸ ਪਲੱਸ, ਇਹ ਤਾਂ ਆਪਣਾ ਵੀ ਮਤਲਬ ਉਹੀ ਚੀਜ਼ ਆ ਸੇਮ।
ਹੂੰ ਹੂੰ
ਇਹ ਚ ਕਲਰ ਥੋੜਾ ਜਿਹਾ ਚੇਂਜ ਹੋ ਗਿਆ ਆਪਣਾ, ਪਾਊਡਰ ਕੋਟਿੰਗ ਆ ਗਿਆ।
ਠੀਕ ਹੈ।
ਕਲਰ ਪਾਊਡਰ ਕੋਟਿੰਗ ਪਹਿਲਾਂ ਵੀ ਆਪਾਂ ਪਾਊਡਰ ਕੋਟਿੰਗ 'ਚ ਹੀ ਦਿੰਨੇ ਆ ਵੈਸੇ।
ਹੂੰ
ਇਹ ਚ ਥੋੜਾ ਜਿਹਾ ਮੋਡੀਫਿਕੇਸ਼ਨ ਇਹ ਕਰਤਾ ਵੀ ਇਹਦੀ ਆ ਥੋੜੀ ਜਿਹੀ ਚੌੜੀ ਕਰਤੀ ਡੈਪਟ।
ਹੂੰ
ਇੱਕ ਆਹ ਚੀਜ਼ ਮਤਲਬ ਜਿਵੇਂ ਆਪਾਂ ਇਹਦੀ ਗੱਲ ਕਰਦੇ ਆ, ਪਾਈਪਾਂ ਟੰਗਣ ਵਾਸਤੇ ਜੁਗਾੜ ਲਾਤਾ ਜੀ।
ਹੂੰ ਹੂੰ
ਬਾਕੀ ਇਹਦੇ ਵਿੱਚ ਥੋੜੀ ਜਿਹੀ ਗਰਦਨ ਛੋਟੀ ਹੋ ਗਈ, ਪਹਿਲਾਂ ਨਾਲੋਂ ਛੋਟੀ ਹੋ ਗਈ ਗਰਦਨ।
ਹੂੰ ਬਾਕੀ ਇਹ ਥੋੜਾ ਜਿਹਾ ਨਾ ਕਹਿ ਦਈਏ ਵੀ ਨਟ ਬੋਲਟ ਦੇ ਨਾਲ ਹਿੱਚ ਵਗੈਰਾ ਉਹ ਕਰੀ ਕਰਕੇ ਸੋਹਣਾ ਲੱਗਦਾ ਥੋੜਾ।
ਹਾਂ ਹਾਂ, ਸੋਹਣਾ ਲੱਗਦਾ, ਸੋਹਣਾ ਲੱਗਦਾ।
ਹੂੰ
ਬਾਕੀ ਮਜ਼ਬੂਤੀ ਬਹੁਤ ਹੈ ਇਹ ਮਾਡਲ ਦੀ।
ਹੂੰ
ਇਹ 'ਚ ਸ਼ੀਟ ਆ ਜਿਹੜੀ ਸਾਰੀ ਬਾਰਾਂ ਐਮ ਐਮ ਆ ਜਾਂਦੀ ਆ, ਪੂਰਾ ਹੈਵੀ ਡਿਊਟੀ 'ਚ ਆ ਜਾਂਦਾ।
ਠੀਕ ਹੈ।
ਇਹਦੇ ਵਿੱਚ ਜੈਕ ਤੇ ਡਿਸਟ੍ਰੀਬਿਊਟਰ ਇਕੱਠੇ ਆ ਗਏ ਇਸ ਮਾਡਲ ਦੇ ਵਿੱਚ ਆਪਣੇ। ਇਹਦੇ ਵਿੱਚ ਪਹਿਲਾਂ ਤੋਂ ਜਿਹੜਾ ਚੱਲ ਰਿਹਾ ਆਪਣਾ ਜੈਕ ਡਿਸਟ੍ਰੀਬਿਊਟਰ ਇੱਕੋ ਜਗ੍ਹਾ ਹੀ ਆ ਗਿਆ ਇਹਦਾ।
ਓਕੇ, ਇੱਕੋ ਜਗ੍ਹਾ ਆ ਗਏ। ਹੂੰ ਹੂੰ
ਤੇ ਇਹਦੇ ਵਿੱਚ ਥੋੜਾ ਜਿਹਾ ਅਸੀਂ ਆਹ ਚੇਂਜ ਕਰਤਾ, ਜਿੱਦਾਂ ਆਹ ਚੀਜ਼ ਬਣਾਤੀ, ਇਹ ਸੋਹਣੀ ਵੀ ਲੱਗਦੀ ਹੈ, ਵਧੀਆ ਲੱਗਦੀ ਹੈ। ਵੈਸੇ ਇਹਦੀ ਮਜ਼ਬੂਤੀ ਥੋੜੀ ਜ਼ਿਆਦਾ, ਜਿਵੇਂ ਕਿੱਲੀ ਕੱਢੋ ਪਿੱਛੇ ਨੂੰ ਸੁੱਟ ਦੋ।
ਜ਼ਿਆਦਾ ਗਈ, ਹਾਂ। ਠੀਕ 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 ਹੈ।
ਬਾਕੀ ਸਾਰਾ ਇਹ ਉਹੀ ਚੀਜ਼ ਆ ਸੇਮ ਪਹਿਲਾਂ ਵਾਲੀ।
ਹੂੰ
ਜਿਵੇਂ ਆਪਣਾ ਨਟ ਬੋਲਟਾਂ ਦੀ ਆਪਾਂ ਗੱਲ ਕਰੀਏ ਤੇ ਅਸੀਂ ਸਾਰੇ ਜਿੰਨੇ ਵੀ ਮਾਡਲ ਆਪਣੇ, ਉਹਨਾਂ ਦੇ ਵਿੱਚ ਅਸੀਂ ਨਟ ਬੋਲਟ ਸਾਰਾ ਓਰੀਜਨਲ ਪਾਉਣੇ ਆ।
ਹੂੰ ਹੂੰ
ਤੇਰਾਂ ਨੰਬਰ ਆ ਗਿਆ ਜੀ, ਸਤਾਰਾਂ ਆ ਗਿਆ, ਬਾਈ ਆ ਗਿਆ, ਚੌਵੀ ਆ ਗਿਆ, ਵੀ ਮਤਲਬ ਦੇਸੀ ਨਟ ਨਹੀਂ ਆਪਾਂ ਵਰਤਦੇ ਕੋਈ ਵੀ।
ਠੀਕ ਠੀਕ ਠੀਕ। ਚੌਵੀ ਆ ਗਿਆ। ਓਕੇ, ਤੇ ਮੰਨ ਕੇ ਚੱਲੋ ਵੀ ਯਾਰ ਜਿਹੜੇ ਬੰਦੇ ਨੇ ਹੁਣ ਕਿਰਾਏ ਤੇ ਚਲਾਉਣਾਗਾ ਪੂਰਾ ਸੀਜ਼ਨ, ਉਹਨਾਂ ਵਾਸਤੇ ਤਾਂ ਫਿਰ ਡੀਲਕਸ ਮਾਡਲ ਸਭ ਤੋਂ ਬੈਸਟ ਹੈ ਨਾ।
ਹੂੰ ਉਹਦੇ ਲਈ ਡੀਲਕਸ ਮਾਡਲ ਸਭ ਤੋਂ ਬੈਸਟ ਆ, ਸਭ ਤੋਂ ਬੈਸਟ, ਸਭ ਤੋਂ ਬੈਸਟ ਮਾਡਲ ਆ।
ਸਭ ਤੋਂ ਘੱਟ ਕਹਿ ਦਈਏ ਵੀ ਤੇਲ ਇਹ ਖਾਊਗਾ।
ਇਹ ਖਾਊਗਾ ਸਭ ਤੋਂ ਘੱਟ ਤੇਲ।
ਹਾਂ, ਜੇ ਤੇਲ ਘੱਟ ਖਾਊਗਾ ਤਾਂ ਹੀ ਬੰਦੇ ਨੂੰ ਦੋ ਰੁਪਏ ਬਚਣਗੇ, ਨਹੀਂ ਤਾਂ ਬਸ ਕਹਿ ਦਈਏ ਵੀ ਤੇਲ ਦੇ ਵਿੱਚ ਹੀ ਜਾਊ ਸਾਰਾ ਕੰਮ, ਹਨਾ।
ਹਾਂ, ਤਾਂ ਹੀ ਵਧਣਗੇ, ਤਾਂ ਹੀ ਵਧਣਗੇ। ਹਾਂ
ਅੱਛਾ, ਤੇ ਹੁਣ ਜੇ ਸਿਸਟਮ ਦੀ ਗੱਲ ਕਰੀਏ ਬਾਈ ਗਗਨ, ਕਿਉਂਕਿ ਸਾਰਾ ਜਿਹੜਾ ਐਕੂਰੇਸੀ ਹੈ ਜ਼ਮੀਨ ਦੀ ਬਣਾਉਣੀ ਆਪਾਂ ਲੈਵਲ ਕਰਨਾ ਹਨਾ, ਉਹ ਸਾਰੀ ਡਿਪੈਂਡ ਕਰਦੀ ਹੈਗੀ ਇਹਦੇ ਤੇ।
ਹਾਂਜੀ। ਹੂੰ ਬਿਲਕੁਲ ਜੀ।
ਚਲੋ ਲੈਵਲਰ ਤੇ, ਸੌਰੀ ਬਕਟ ਤੇ ਵੀ ਡਿਪੈਂਡ ਕਰਦੀ ਹੈ, ਪਰ ਲੇਜ਼ਰ ਦਾ ਜਿਹੜਾ ਹੈਗਾ ਮੇਨ ਰੋਲ ਆ ਹਨਾ।
ਹੂੰ ਬਿਲਕੁਲ।
ਤੇ ਇਹਦੇ ਵਿੱਚ ਹੁਣ ਕਿਹੜੇ ਕਿਹੜੇ ਮਾਡਲ ਨੇ ਆਪਣੇ ਕੋਲੇ?
ਮੈਂ ਇਹਦੇ ਵਿੱਚ ਦੇਖੋ ਜੀ, ਆਪਣੇ ਆਹ ਡਿਸਪਲੇ ਵਾਲਾ ਮਾਡਲ ਦੋ ਹਜ਼ਾਰ ਤੇਈ ਦੇ ਵਿੱਚ ਅਸੀਂ ਮਾਰਕੀਟ 'ਚ ਉਤਾਰਿਆ ਸੀ।
ਠੀਕ ਹੈ। ਹੂੰ
ਤੇਈ ਚੌਵੀ ਤੱਕ ਇਹਨੇ ਬਹੁਤ ਵਧੀਆ ਨਜ਼ਾਰੇ ਦਿੱਤੇ ਆ। ਜਿਹੜਾ ਕਸਟਮਰ ਲੈ ਗਿਆ, ਡੇਢ ਕਿਲੋਮੀਟਰ ਤੱਕ ਇਹਦੀ ਰੇਂਜ ਆ, ਪੈਂਹਠ ਡਿਗਰੀ ਇਹਦਾ ਟੈਂਪਰੇਚਰ ਆ।
ਠੀਕ ਹੈ।
ਇਹ ਜੈਨੂਅਨ ਆ,
ਹੂੰ ਪੈਂਹਠ ਡਿਗਰੀ ਤੱਕ ਇਹ ਚੱਲਦਾ ਟੈਂਪਰੇਚਰ।
ਚੱਲਦਾ। ਹਾਂ, ਇਹਨੂੰ ਗਰਮੀ ਦੀ ਕੋਈ ਦਿੱਕਤ ਨਹੀਂ ਗੀ।
ਹੂੰ
ਅਸੀਂ ਕਦੇ ਕਸਟਮਰ ਨੂੰ ਨਹੀਂ ਕਹਿੰਦੇ ਇਹਨੂੰ ਛਾਵੇਂ ਲਾਓ, ਇਹਨੂੰ ਕਸਟਮਰ ਧੁੱਪੇ ਹੀ ਰੱਖੇ ਪੂਰਾ ਸੀਜ਼ਨ।
ਹੂੰ ਠੀਕ ਹੈ।
ਤੁਸੀਂ ਧੁੱਪੇ ਹੀ ਰੱਖਣਾ ਇਹਨੂੰ, ਕਦੇ ਛਾਵੇਂ ਨਹੀਂ ਲਾਉਣਾਗਾ।
ਓਕੇ। ਹੂੰ
ਇਹਨੂੰ ਕੁਝ ਵੀ ਹੋ ਜੇ, ਦੋ ਸਾਲਾਂ ਤੱਕ ਇਹ ਸਾਡਾ। ਉਸ ਤੋਂ ਬਾਅਦ ਇਹ ਸਾਡਾ ਇਸ ਸਾਲ ਦਾ ਮਤਲਬ ਨਵਾਂ ਥੋੜੀ ਜਿਹੀ ਮੋਡੀਫਿਕੇਸ਼ਨ ਦੇ ਵਿੱਚ ਲੈ ਕੇ ਆਏ ਆ ਇਹ ਟਰਾਂਸਮੀਟਰ ਨੂੰ ਆਪਾਂ।
ਠੀਕ ਹੈ। ਓਕੇ।
ਇਹਦੇ ਵਿੱਚ ਡਿਸਪਲੇ ਛੋਟੀ ਕਰਤੀ। ਇਹ 'ਚ ਇੱਕ ਹੋਰ ਫੀਚਰ ਆਪਾਂ ਐਕਸਟਰਾ ਦੇਤਾ, ਜਦੋਂ ਤੁਸੀਂ ਇਹਨੂੰ ਨੀਚੋਂ ਵਾਇਰ ਲਾਓਗੇ ਆਪਣੇ ਆਪ ਚੱਲ ਪਊਗਾ।
ਹੂੰ ਹੂੰ ਅੱਛਾ,
ਜਿਵੇਂ ਚੱਲਦੇ ਸੀਜ਼ਨ ਦੇ ਵਿੱਚ ਤੁਹਾਨੂੰ ਬੈਟਰੀ ਚੇਂਜ ਕਰਨੀ ਪੈਂਦੀ ਹੈ, ਲੈਵਲ ਹਿੱਲ ਜਾਂਦਾ, ਇਹ 'ਚ ਉਹ ਚੀਜ਼ ਹੈ ਨਹੀਂ, ਇਹ 'ਚ ਖਤਮ ਕਰਤੀ।
ਹਾਂ, ਮਤਲਬ ਉੱਥੋਂ ਹੀ ਸਟਾਰਟ ਹੋ ਜੂ ਦੁਬਾਰੇ।
ਮਤਲਬ ਹਾਂ, ਉੱਥੋਂ ਹੀ ਹੋ ਜੂ। ਤੁਸੀਂ ਬੈਟਰੀ ਦਾ ਪਲੱਗ ਲਾਉਣਾ, ਇਹਨੇ ਚੱਲ ਪੈਣਾ।
ਠੀਕ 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 ਠੀਕ।
ਹਾਂ, ਮਤਲਬ ਇਹਦੇ ਵਿੱਚ ਇੱਕ ਨਵੀਂ ਚੀਜ਼ ਦੇ ਦਿੱਤੀ ਆਪਾਂ।
ਜੇ ਆਪਾਂ ਕਹਿ ਦਈਏ ਬਸ ਵੀ ਅਣਜਾਣ ਤੋਂ ਅਣਜਾਣ ਬੰਦੇ ਨੂੰ ਕਹਿਤਾ ਵੀ ਯਾਰ ਉਹਦੀ ਬੈਟਰੀ ਬਦਲ ਕੇ ਭੱਜ ਕੇ, ਕਿਸੇ ਨੂੰ ਵੀ ਭੇਜਤਾ, ਯਾਨੀ ਉਹ ਬੰਦਾ ਬੈਟਰੀ ਬਦਲ ਦੂਗਾ।
ਹਾਂ ਹਾਂ, ਕਿਸੇ ਨੂੰ ਵੀ ਭੇਜਤਾ ਬੈਟਰੀ ਬਦਲ ਦਿਓ। ਉਸ ਤੋਂ ਇਹਦੇ ਵਿੱਚ ਕੋਈ ਰਿਮੋਟ ਦੀ ਤੁਹਾਨੂੰ ਜ਼ਰੂਰਤ ਨਹੀਂ, ਕੋਈ ਔਨ ਕਰਨ ਦੀ ਜ਼ਰੂਰਤ ਨਹੀਂ, ਤਾਰ ਲਾਓ ਬਸ ਚੱਲ ਪਊਗਾ ਸਿੱਧਾ ਹੀ ਡਾਇਰੈਕਟ ਆ।
ਹੂੰ ਅੱਛਾ, ਪਲੱਗ ਐਂਡ ਪਲੇ ਵਾਲਾ ਕੰਮ ਹੋ ਗਿਆ ਬਸ ਸਿੱਧਾ।
ਹਾਂ, ਉਹੀ ਉਹੀ ਜਿਹੜਾ ਇਹ ਮਾਡਲ ਆ ਸਾਡਾ, ਇਹਦੇ ਵਿੱਚ ਤੁਹਾਨੂੰ ਕੋਈ ਵੀ ਦਿੱਕਤ ਹੋਊਗੀ ਇਹ ਸਿਸਟਮ ਨੂੰ, ਟਰਾਂਸਮੀਟਰ ਨੂੰ, ਇਹ ਡਿਸਪਲੇ ਤੇ ਸ਼ੋਅ ਕਰੂਗਾ।
ਹੂੰ ਠੀਕ। ਹੂੰ ਹੂੰ ਠੀਕ ਹੈ।
ਜੇ ਟੇਢਾ ਲੱਗ ਗਿਆ ਤਾਂ ਵੀ ਦੱਸੂਗਾ, ਜੇ ਟੈਂਪਰੇਚਰ ਓਵਰ ਆ ਤਾਂ ਵੀ ਦੱਸੂਗਾ, ਹਰ ਚੀਜ਼ ਤੁਹਾਨੂੰ ਇਹ ਡਿਸਪਲੇ ਤੇ ਸ਼ੋਅ ਕਰੂਗਾ।
ਹੂੰ ਕਰੂਗਾ ਵੀ ਆਹ ਕਾਰਨ ਜਿਹੜਾ ਹੋ ਰਿਹਾ ਹੈਗਾ।
ਹਾਂ
ਠੀਕ ਹੈ।
ਹਾਂ, ਉਸ ਤੋਂ ਬਾਅਦ ਫਿਰ ਇਹ ਅਲਫਾ ਆ ਜਾਂਦਾ।
ਹੂੰ
ਅਲਫਾ ਤਾਂ ਮਾਰਕੀਟ ਦੇ ਵਿੱਚ ਚੱਲ ਹੀ ਰਿਹਾ, ਆਮ ਹੀ ਚੱਲ ਰਿਹਾ ਅਲਫਾ ਪ੍ਰੋ ਸ਼ਾਟ।
ਠੀਕ ਠੀਕ।
ਠੀਕ ਹੈ, ਆਪਾਂ ਦੋ ਹਜ਼ਾਰ ਪੰਦਰਾਂ ਤੋਂ ਅਲਫਾ ਨੂੰ ਮਤਲਬ ਲਾ ਰਹੇ ਹਾਂ, ਬਹੁਤ ਵਧੀਆ ਰਿਜ਼ਲਟ ਹੈ ਇਹਦਾ, ਮਾਰਕੀਟ ਦੇ ਵਿੱਚ ਵਧੀਆ ਚੱਲ ਰਿਹਾ।
ਹੂੰ ਹੂੰ
ਫਿਰ ਉਸ ਤੋਂ ਬਾਅਦ 'ਚ ਦੋ ਸਿਸਟਮ ਆਪਣੇ ਆਪ ਦੇ ਆ ਜਾਂਦੇ ਆ।
ਹੂੰ ਹੂੰ
ਇਹਨਾਂ ਦੇ ਵਿੱਚ ਕੀ ਆ ਵੀ ਜਿਵੇਂ ਇਹ ਅਸੀਂ ਇਹਦੇ ਵਿੱਚ ਇੱਕ ਚੀਜ਼ ਨਵੀਂ ਕੀਤੀ ਆ, ਜਦੋਂ ਤੁਹਾਡੀ ਕੋਈ ਤਾਰ ਖਰਾਬ ਹੋਊਗੀ ਜਾਂ ਮੰਨ ਲਓ ਕੰਟਰੋਲ ਬਾਕਸ 'ਚ ਕੋਈ ਫਾਲਟ ਪਊਗਾ ਤਾਂ ਇਹ ਬੱਤੀ ਜਗੂਗੀ।
ਠੀਕ ਹੈ। ਹੂੰ ਫਾਲਟ ਦੀ।
ਹਾਂ, ਇਹ ਦੋਨੇ ਮਾਡਲਾਂ 'ਚ ਹੀ ਆਪਣੇ 'ਚ ਕਰਤਾ ਸੇਮ, ਟਾਈਮਰ ਇਹਦੇ ਵਿੱਚ ਨਾਲ ਨਾਲ ਚੱਲੂਗਾ।
ਠੀਕ ਠੀਕ। ਹੂੰ
ਇੱਕ ਚੀਜ਼ ਹੋਰ ਜਿਹੜੀ ਸਿਸਟਮਾਂ ਦੇ ਵਿੱਚ ਖਾਸ ਹੈ, ਅਸੀਂ ਆਪਦੇ ਦੋਨੋਂ ਸਿਸਟਮਾਂ ਦੇ ਵਿੱਚ ਬਿਜਲੀ ਵਾਲੀਆਂ ਤਾਰਾਂ ਥੱਲੇ ਚੱਲਣ ਦੀ ਫੁੱਲ ਗਰੰਟੀ ਦਿੰਦੇ ਹਾਂ।
ਹੂੰ ਹੂੰ ਅੱਛਾ।
ਜਿੰਨੀਆਂ ਮਰਜ਼ੀ ਖੇਤ ਦੇ ਵਿੱਚ ਤਾਰਾਂ ਹੋਣ, ਕਿਹੋ ਜਿਹੀਆਂ ਵੀ ਤਾਰਾਂ ਹੋਣ, ਇਹ ਸਾਡੇ ਦੋਨੇ ਸੈੱਟ ਬਿਜਲੀ ਵਾਲੀਆਂ ਤਾਰਾਂ ਥੱਲੇ ਚੱਲਣਗੇ।
ਹੂੰ ਠੀਕ ਹੈ। ਕਿੰਨੀ ਮਰਜ਼ੀ ਹਾਈ ਵੋਲਟੇਜ ਹੋਵੇ, ਕੁਝ ਵੀ ਹੋਵੇ।
ਕੋਈ ਕਿੰਨੀ ਮਰਜ਼ੀ ਹਾਈ ਵੋਲਟੇਜ ਜਾਂ ਕੁਝ ਵੀ ਆ, ਵੀ ਅਸੀਂ ਕਦੇ ਕਸਟਮਰ ਨੂੰ ਇਹ ਨਹੀਂ ਕਹਿੰਦੇ ਕਿ ਵੀ ਇਹ ਇੰਨੀ ਨੀਵੀਂ ਹੋਵੇ ਤਾਰ, ਇੰਨੀ ਉੱਚੀ ਹੋਵੇ, ਭਲਾ ਤੁਸੀਂ ਟੱਚ ਨਹੀਂ ਕਰਨਾ ਚਾਹੀਦਾਗਾ, ਤਾਰ ਦੇ ਥੱਲੇ ਹੀ ਟੱਪਦਾ ਹੋਵੇ ਕਰਾਹ ਆਪਣਾ ਰੇਂਜ ਨਾ ਛੱਡੂਗਾ ਨਾ, ਕੋਈ ਚੱਕਰ ਨਹੀਂਗਾ, ਕਿੰਨੀਆਂ ਵੀ ਤਾਰਾਂ ਹੋਣ।
ਹੂੰ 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 ਕੋਈ ਚੱਕਰ ਨਹੀਂ। ਹੂੰ
ਇੱਕ ਚੀਜ਼ ਹੋਰ ਵੀ ਆ, ਜੇ ਕਿਸੇ ਕਸਟਮਰ ਦਾ ਤਾਰਾਂ ਥੱਲੇ ਕੋਈ ਵੀ ਸੈੱਟ ਰੇਂਜ ਛੱਡਦਾ, ਸਾਡੇ ਕੋਲ ਲਿਆ ਵੀ ਅਸੀਂ ਫ੍ਰੀ ਚ ਰਿਪੇਅਰ ਕਰਕੇ ਦੇਵਾਂਗੇ ਉਹਨੂੰ।
ਹੂੰ ਹੂੰ ਅੱਛਾ, ਉਹ ਬਾਈ ਬੈਠੇ ਨੇ ਉਧਰ, ਦੇਖੋ ਲੈਬ ਬਣੀ ਹੋਈ ਹੈ ਨਿੱਕੀ ਜੀ।
ਹਾਂ, ਮਤਲਬ ਉਹ ਸਾਡੇ ਕੋਲੇ ਸਿਸਟਮ ਆ। ਹਾਂ,
ਤਾਂ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਆਊਗੀ ਤਾਂ ਬਾਈ ਹੋਰੀ ਉਹਦੀ ਇੱਥੇ ਰਿਪੇਅਰ ਕਰਕੇ ਦੇਣਗੇ।
ਸਾਰੇ ਸਿਸਟਮਾਂ ਦੀ ਰਿਪੇਅਰ ਆਪਣੇ ਕੋਲੇ ਆ।
ਅੱਛਾ, ਦੂਜੀ ਗੱਲ ਬਾਈ, ਮੰਨ ਲਓ ਹੁਣ ਇਲੈਕਟ੍ਰੋਨਿਕ ਚੀਜ਼ ਹੈ ਇਹ, ਕਿਸੇ ਤੋਂ ਡਿੱਗ ਗਿਆ, ਕੁਝ ਵੀ ਹੋ ਗਿਆ, ਇਹ ਚੀਜ਼ਾਂ ਨਾਰਮਲ ਹੈਪਨਿੰਗ ਹੋ ਜਾਂਦੀ ਹੈ ਹਨਾ, ਜਾਣ ਕੇ ਕੋਈ ਨਹੀਂ ਕਰਦਾ ਹੁੰਦਾ, ਪਰ ਐਕਸੀਡੈਂਟਲੀ ਇਹ ਚੀਜ਼ਾਂ ਹੋ ਜਾਂਦੀਆਂ ਨੇ।
ਹਾਂ ਹੂੰ ਹਾਂ ਹਾਂ ਹੋ ਜਾਂਦੇ ਹੋ ਜਾਂਦੇ ਹੂੰ ਹੋ ਜਾਂਦੇ ਹੋ ਜਾਂਦੇ।
ਬਾਏ ਚਾਂਸ ਚੱਲਦੇ ਸੀਜ਼ਨ ਦੇ ਵਿੱਚ ਬੰਦੇ ਨੂੰ ਕੋਈ ਇਦਾਂ ਦੀ ਦਿੱਕਤ ਆ ਗਈ ਤਾਂ ਉਧਰੋਂ ਉਹਦਾ ਕੰਮ ਖੜਦਾ ਹੈਗਾ, ਮੰਨ ਲਾ ਰਿਪੇਅਰ ਹੋਣ ਤੇ ਟਾਈਮ ਲੱਗਦਾ, ਤਾਂ ਬੰਦੇ ਦਾ ਅਲਟਰਨੇਟਿਵ ਕੋਈ ਹੱਲ ਕਰਕੇ ਦੇਵਾਂਗੇ ਆਪਾਂ ਜਾਂ?
ਹੂੰ ਹੂੰ ਨਾਲ ਦੀ ਨਾਲ ਹੀ ਉਦੋਂ ਹੀ ਜੀ। ਪੁਰਾਣੇ ਸਿਸਟਮ ਆਪਣੇ ਕੋਲੇ ਵਾਧੂ ਪਏ ਨੇ ਆ, ਰਿਪੇਅਰ ਕੀਤੇ ਹੋਏ ਨੇ ਆ, ਮੁੰਡਾ ਰਿਪੇਅਰ ਕਰੀ ਜਾਂਦਾ, ਸਾਰੇ ਸੈੱਟ ਆਪਣੇ ਕੋਲ ਰਿਪੇਅਰ ਕੀਤੇ ਹੋਏ ਨੇ।
ਹੂੰ ਠੀਕ ਹੈ।
ਸੀਜ਼ਨ ਦੇ ਵਿੱਚ ਆਪਾਂ ਰਿਪੇਅਰ ਕਰ ਕਰਕੇ ਰੱਖ ਲੈਂਦੇ ਆ।
ਠੀਕ ਹੈ।
ਹਰੇਕ ਸੈੱਟ ਦੀ ਰਿਪੇਅਰ ਆਪਣੇ ਕੋਲੇ ਅਵੇਲੇਬਲ ਆ।
ਓਕੇ।
ਕੋਈ ਵੀ ਸਿਸਟਮ ਆ ਤੁਹਾਡੇ ਕੋਲੇ ਲੈ ਆਓ, ਅਸੀਂ ਰਿਪੇਅਰ ਕਰਕੇ ਤੁਹਾਨੂੰ ਦੇਵਾਂਗੇ।
ਹੂੰ
ਸਾਰਾ ਸਪੇਅਰ ਪਾਰਟ, ਸਮਾਨ, ਪੀਸੀਬੀਆਂ ਸਭ ਕੁਝ ਪਿਆ ਸਾਡੇ ਕੋਲੇ, ਹਰ ਸੈੱਟ ਦਾ ਇਲਾਜ ਹੈਗਾ ਸਾਡੇ ਕੋਲੇ।
ਹੂੰ ਠੀਕ ਹੈ। ਮਤਲਬ ਵੀ ਕੋਸ਼ਿਸ਼ ਤਾਂ ਇਹ ਹੈ ਵੀ ਜਿਹੜਾ ਵੀ ਸਿਸਟਮ ਬੰਦਾ ਲੈ ਕੇ ਆਊਗਾ, ਉਹਦਾ ਔਨ the spot he repair ਹੋ ਜੂ ਉਹਦੀ।
ਹਾਂ, ਜੇ ਹੁੰਦਾ ਤਾਂ ਰਿਪੇਅਰ ਠੀਕ ਹੈ, ਜੇ ਨਹੀਂ ਹੁੰਦਾ ਤਾਂ ਉਹਨੂੰ ਸੈੱਟ ਦੇ ਦਾਂਗੇ ਅਸੀਂ।
ਠੀਕ, ਉਹਨਾਂ ਟਾਈਮ ਵਰਤਣ ਵਾਸਤੇ।
ਹਾਂ, ਮਤਲਬ ਉਹਨੇ ਟਾਈਮ ਵਾਸਤੇ। ਹਾਂ, ਮਤਲਬ ਵੱਧ ਤੋਂ ਵੱਧ ਮੈਕਸਿਮਮ ਕੋਈ ਇੱਕ ਦਿਨ ਲੱਗ ਸਕਦਾ, ਕਈ ਵਾਰੀ ਕਸਟਮਰ ਜ਼ਿਆਦਾ ਹੁੰਦੇ ਨੇ, ਵੀ ਇਹ ਚੀਜ਼ ਹੋ ਸਕਦੀ ਆ, ਪਰ ਵੀ ਉਹਨੂੰ ਕੰਮ ਉਹਦਾ ਚੱਲਦਾ ਕਰਾਂਗੇ।
ਹੂੰ ਹੂੰ ਠੀਕ ਠੀਕ ਠੀਕ। ਚੱਲਦਾ ਕਰਾਂਗੇ, ਜਾਣੀ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਵੀਰੋ। ਤੇ ਇਹ ਇਹ ਮਾਡਲ ਬੜਾ ਅਲੱਗ ਜੇ ਦਾ ਗਾ।
ਹਾਂ, ਇਹ ਲਾਈਕਾ, ਇਹ ਲਾਈਕਾ ਦਾ ਮਾਡਲ ਆ।
ਅੱਛਾ।
ਸਾਨੂੰ ਕਈ ਵਾਰੀ ਮਤਲਬ ਜਿਵੇਂ ਕਸਟਮਰ ਕਹਿ ਜਾਂਦਾ ਸੀਗਾ ਵੀ ਸਾਡੀ ਡਿਮਾਂਡ ਤਾਂ ਜੀ ਲਾਈਕਾ ਦੀ ਆ, ਜਿੰਨਾ ਕੋਲੇ ਚੱਲਦਾ ਉਹ, ਇਹ ਆਪਾਂ ਮਤਲਬ ਇਹ ਲਾਈਕਾ ਲੈ ਕੇ ਆਏ ਆ।
ਹਾਂ ਹਾਂ। ਠੀਕ ਹੈ।
ਲਾਈਕਾ ਨੂੰ ਆਪਾਂ ਪਿਛਲੇ ਸਾਲਾਂ ਤੋਂ ਵੀ ਵੇਚਦੇ ਆ, ਪਰ ਆਪਾਂ ਕਦੇ ਵੀਡੀਓ ਨਹੀਂ ਕੀਤੀ ਸੀ, ਇਸ ਸਾਲ ਆਪਾਂ ਵੀਡੀਓ ਕਰ ਰਹੇ ਆ।
ਹੂੰ ਠੀਕ ਹੈ।
ਤੇ ਲਾਈਕਾ ਤੇ ਸਾਡੇ ਕੋਲੇ ਬਹੁਤ ਵਧੀਆ ਆਫਰ ਵੀ ਹੈਗਾ।
ਓਕੇ।
ਇਹ ਪੰਦਰਾਂ ਅਪ੍ਰੈਲ ਤੱਕ ਜੇ ਕੋਈ ਬੰਦਾ ਸਾਡੇ ਕੋਲ ਲਾਈਕਾ ਦਾ ਸਿਸਟਮ ਬੁੱਕ ਕਰਾਉਂਦਾ ਸਪੋਰਟਸ ਮਾਡਲ ਦੇ ਨਾਲ, ਤਾਂ ਤਿੰਨ ਲੱਖ ਪੰਤਾਲੀ ਹਜ਼ਾਰ ਰੁਪਏ ਰੇਟ ਆ।
ਹੂੰ ਅੱਛਾ, ਮਾਰਕੀਟ ਰੇਟ ਕੀ ਚੱਲਦਾ ਇਹਦਾ?
ਮਾਰਕੀਟ ਦੇ ਵਿੱਚ ਪੈਂਹਠ ਸੱਤਰ ਚੱਲਦਾ ਪਿਆ।
ਠੀਕ ਹੈ, ਜਾਣੀ
ਲਾਈਕਾ ਟੌਪ ਮਾਡਲ ਦਾ ਰੇਟ ਆ ਜਿਹੜਾ ਸੀ ਐਲ ਐਚ ਦਾ ਤਿੰਨ ਲੱਖ ਪੰਤਾਲੀ ਹਜ਼ਾਰ ਰੁਪਏ।
ਹੂੰ
ਅਲਫਾ ਦੇ ਵਿੱਚ ਜੇ ਆਪਾਂ ਗੱਲ ਕਰੀਏ, ਹਾਂ ਹੈਗਾ ਹੈਗਾ, ਅਲਫਾ ਵੀ ਐਵੇਂ ਹੀ ਆ।
ਸਿੱਧਾ ਸਿੱਧਾ ਵੀਹ ਪੱਚੀ ਹਜ਼ਾਰ ਦਾ ਫਾਇਦਾ ਹੈਗਾ। ਹੂੰ ਹੂੰ
ਅਲਫਾ ਦੇ ਵਿੱਚ ਜੇ ਆਪਾਂ ਗੱਲ ਕਰੀਏ ਓਰੀਜਨਲ ਸਿਸਟਮ ਦੀ, ਅਲਫਾ ਜਿਹੜਾ ਮੇਡ ਇਨ ਯੂ ਐਸ ਏ ਆਉਂਦਾ, ਉਹਦੇ ਵਿੱਚ ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਹੁਣ ਦਾ ਸਾਡਾ ਰੇਟ ਹੈਗਾ ਦੋ ਲੱਖ ਪਚਵੰਜਾ ਹਜ਼ਾਰ ਰੁਪਏ।
ਹੂੰ ਹੂੰ ਵਿਦ ਬਕਟ, ਵਿਦ ਬਕਟ।
ਹਾਂ, ਵਿਦ ਬਕਟ। ਵੈਸੇ ਇਹਦਾ ਮਾਰਕੀਟ 'ਚ ਰੇਟ ਆ ਦੋ ਲੱਖ ਪਝੱਤਰ ਹਜ਼ਾਰ ਰੁਪਏ, ਮਤਲਬ ਇਹਦੇ ਵਿੱਚ ਵੀ ਸਿੱਧਾ ਸਿੱਧਾ ਵੀਹ ਹਜ਼ਾਰ ਰੁਪਏ ਦਾ ਡਿਸਕਾਊਂਟ ਆ।
ਠੀਕ ਹੈ। ਹੂੰ ਹੁਣ ਭਾਈ ਦੇਖ ਲਓ, ਬਾਈ ਸਿੱਧੇ ਸਿੱਧੇ ਮੇਰੇ ਵਾਂਗੂ ਰੇਟ ਡਿਸਕਲੋਜ਼ ਕਰ ਦਿੰਦਾ ਭਾਈ ਆਹ ਚੀਜ਼ ਇੰਨੇ ਦੀ ਹੈ, ਕੋਈ ਲੁੱਕ ਨਹੀਂ ਹੈਗੀ, ਠੀਕ ਹੈ, ਕੋਈ ਲੁਕੋ ਨਹੀਂ ਹੈਗਾ, ਕੁਛ ਨਹੀਂ ਹੈਗਾ।
ਹਾਂ
ਤੁਸੀਂ ਮਾਰਕੀਟ ਦੇ ਵਿੱਚ ਸਾਰੇ ਪਾਸੇ ਟਰਾਈ ਕਰ ਲਓ ਤੇ ਗਰੰਟੀ ਵਾਰੰਟੀ ਜ਼ਿੰਮੇਵਾਰੀ ਉਹ ਗਗਨ ਜਿੰਨੀ ਚੱਕ ਲੈਵੇ ਕੋਈ ਬੰਦਾ ਹਨਾ, ਤੇ ਆਹ ਰੇਟ ਦੇ ਦੇ।
ਹਾਂ, ਬਾਕੀ ਜਿੰਨੇ ਵੀ ਆਪਣੇ ਕਸਟਮਰ ਆ ਸਾਰੇ ਬਈ ਯਾਰ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ, ਕਿਉਂਕਿ ਹਰੇਕ ਏਰੀਏ ਦੇ ਵਿੱਚ ਆਪਣਾ ਕਰਾਹ ਗਿਆ, ਸਾਨੂੰ ਕਸਟਮਰ ਨੂੰ ਬੋਲ ਕੇ ਦੱਸਣਾ ਪੈਂਦਾ ਵੀ ਮਤਲਬ ਫਲਾਣੇ ਏਰੀਏ ਦੇ ਵਿੱਚ ਸਾਡਾ ਕਰਾਹ ਫਲਾਨਾ ਬੰਦਾ ਚਲਾ ਰਿਹਾ ਹਨਾ।
ਹੂੰ ਹਾਂ ਹਾਂ,
ਜੇ ਕਸਟਮਰ ਕਮੈਂਟ ਆਪ ਕਰੇ ਤਾਂ ਸਵਾਦ ਆ ਜੇ।
ਸਵਾਦ ਆ ਜਾਂਦਾ। ਹਾਂ ਲਓ ਭਾਈ ਗਗਨ ਬਾਈ ਤੋਂ ਜਿੰਨੇ ਵੀ ਵੀਰਾਂ ਨੇ ਲੇਵਲਰ ਲਏ ਨੇਗੇ, ਠੀਕ ਹੈ, ਤਾਂ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਸਰਵਿਸ ਕਿਸ ਤਰ੍ਹਾਂ ਦੀ ਦਿੱਤੀ ਹੈ ਗਗਨ ਬਾਈ ਨੇ, ਕਿਉਂਕਿ ਜੇ ਕਮੈਂਟਾਂ ਦੇ ਵਿੱਚ ਕੋਈ ਵੀ ਬੰਦਾ ਆਪਦੀ ਕੋਈ ਗਲਤੀ ਜਾਂ ਕੋਈ ਆਪਦੀ ਕਮੀ ਹੈਗੀ ਉਹ ਲੁਕੋ ਨਹੀਂ ਸਕਦਾ, ਠੀਕ ਹੈ।
ਹਾਂ, ਵੀ ਕਸਟਮਰ ਸਵਾਦ ਕਰੇ ਵੀ ਕਿੰਨੇ ਸਾਲ ਹੋ ਗਏ। ਹਾਂ, ਲੁਕੋ ਨਹੀਂ ਸਕਦਾ, ਬਿਲਕੁਲ ਜੀ,
ਸੋਸ਼ਲ ਮੀਡੀਆ ਦੇ ਉੱਤੇ ਪਬਲਿਕਲੀ ਜੇ ਕੋਈ ਗੱਲ ਕੌਨਫੀਡੈਂਸ ਨਾਲ ਬੋਲਣੀ ਹੈ ਤਾਂ ਉਹ ਬੰਦਾ ਤਾਂ ਹੀ ਬੋਲ ਸਕਦਾ ਜੇ ਉਹ ਸੱਚਾ ਹੈਗਾ, ਜੇ ਉਹਨੇ ਕਸਟਮਰਾਂ ਦੀ ਗੱਲ ਸੁਣੀ ਹੈ, ਹਨਾ।
ਬਿਲਕੁਲ ਜੀ, ਬਿਲਕੁਲ। ਬਾਕੀ ਅਸੀਂ ਦੋ ਹਜ਼ਾਰ ਪੰਦਰਾਂ ਤੋਂ ਲੈਵਲਰ ਵੇਚ ਰਹੇ ਹਾਂ, ਪੰਦਰਾਂ ਤੋਂ ਮੈਂ ਇੱਥੇ ਬੈਠਾ ਹੋਇਆ, ਦੋ ਹਜ਼ਾਰ ਸੱਤ ਦਾ ਮੈਂ ਇਹ ਕੰਮ 'ਚ ਆ, ਪੰਦਰਾਂ ਤੋਂ ਆਪਣੀ ਇਹ ਸ਼ਾਪ ਆ।
ਹੂੰ ਹੂੰ ਠੀਕ ਹੈ।
ਪੰਦਰਾਂ ਤੋਂ ਲੈ ਕੇ ਹੁਣ ਤੱਕ ਜਿੰਨੇ ਵੀ ਲੈਵਲਰ ਗਏ ਨੇ ਆਪਣੇ, ਅਸੀਂ ਕਦੇ ਕਿਸੇ ਕਸਟਮਰ ਨੂੰ ਨਾਰਾਜ਼ ਨਹੀਂ ਹੋਣ ਦਿੱਤਾ।
ਹੂੰ ਠੀਕ ਹੈ।
ਤੇ ਮਤਲਬ ਇਹ ਆ ਵੀ ਸਾਡਾ ਜਿਹੜਾ ਨਾਮ ਆ ਉਹ ਤੁਸੀਂ ਪੜ੍ਹ ਕੇ ਯਾਦ ਕਰਕੇ ਨਾਨਕ ਗਰੁੱਪ ਤੇ ਤੁਸੀਂ ਆਉਣਾ, ਐਨ ਜੀ।
ਹੂੰ ਐਨ ਜੀ
ਹਾਂ, ਇਸ ਲੋਗੋ ਨੂੰ ਤੁਸੀਂ ਯਾਦ ਰੱਖੋ, ਐਨ ਜੀ ਨਾਨਕ ਗਰੁੱਪ।
ਹੂੰ ਐਨ ਜੀ ਲੋਗੋ। ਲਓ ਜੀ, ਇਹ ਲੋਗੋ ਹੈਗਾ ਗਗਨ ਬਾਈ ਦਾ, ਨਾਨਕ ਗਰੁੱਪ, ਕੋਟਕਪੂਰੇ ਦੀ ਲੋਕੇਸ਼ਨ ਹੈਗੀ।
ਹਾਂਜੀ,
ਤੇ ਬਾਕੀ ਗੱਲ ਇਹ ਆ ਵੀ ਡਿਲੀਵਰੀ ਤੁਹਾਨੂੰ ਜਿੱਥੇ ਵੀ ਤੁਸੀਂ ਆਲ ਓਵਰ ਪੰਜਾਬ, ਹਰਿਆਣਾ, ਰਾਜਸਥਾਨ ਕਹੋਗੇ, ਠੀਕ ਹੈ, ਉੱਥੇ ਤੁਹਾਨੂੰ ਭੇਜ ਦਿਆਂਗੇ।
ਹਾਂ, ਰਾਜਸਥਾਨ ਦੇ ਵਿੱਚ ਵੀ ਵਧੀਆ ਆਪਣੇ ਜਾ ਰਹੇ ਨੇ।
ਕੋਈ ਤੁਹਾਨੂੰ ਬਾਹਲਾ ਚੱਕਰਾਂ 'ਚ ਪੈਣ ਦੀ ਲੋੜ ਨਹੀਂ।
ਹੂੰ
ਸਰਵਿਸ ਵੀ ਤੁਹਾਨੂੰ ਉੱਥੇ ਤੁਹਾਡੇ ਖੇਤ 'ਚ ਮਿਲੂਗੀ।
ਹਾਂ, ਸਰਵਿਸ ਇੱਕ ਸਾਲ ਦੀ ਸਰਵਿਸ ਹੋਊਗੀ, ਇੱਕ ਸਾਲ ਦੀ ਵਾਰੰਟੀ ਹੋਊਗੀ।
ਹੂੰ
ਜਿੰਨੇ ਵੀ ਇਹ ਸਿਸਟਮ ਲੱਗੇ ਨੇ ਸਾਰਿਆਂ ਦੀ ਦੋ ਸਾਲ ਦੀ ਵਾਰੰਟੀ ਆ, ਇੱਕ ਸਾਲ ਦੀ ਫੀਲਡ ਸਰਵਿਸ ਆ ਤੇ ਇੱਕ ਸਾਲ ਦੀ ਨਾਲ ਵਾਰੰਟੀ ਹੋਊਗੀ।
ਹੂੰ ਠੀਕ ਹੈ। ਅਗਲੇ ਸਾਲ ਦੀ ਉਹਨਾਂ ਨੂੰ ਵਾਰੰਟੀ ਹੈ ਨਾ, ਵਾਰੰਟੀ।
ਵਾਰੰਟੀ ਆ, ਵਾਰੰਟੀ ਆ।
ਬਾਕੀ ਭਰਾਵੋ ਨੰਬਰ ਸਕਰੀਨ ਤੇ ਚੱਲਦਾ, ਇਸ ਨੰਬਰ ਦੇ ਉੱਤੇ ਕਾਲ ਕਰ ਲਿਓ ਤੇ ਸੋਸ਼ਲ ਮੀਡੀਆ ਦੇ ਉੱਤੇ ਕਨੈਕਟ ਹੋਣ ਵਾਸਤੇ ਆ ਸਕੈਨਰ ਨੂੰ ਸਕੈਨ ਕਰ ਲਿਓ, ਸਿੱਧਾ ਨਾਨਕ ਗਰੁੱਪ ਦਾ ਜਿਹੜਾ ਇੰਸਟਾਗ੍ਰਾਮ ਪੇਜ ਹੈਗਾ ਉਹ ਉਹਦੇ ਤੁਹਾਨੂੰ ਲਿੰਕ ਮਿਲ ਜਾਣਗੇ ਸਾਰਿਆਂ ਦੇ, ਠੀਕ ਹੈ। ਫੇਸਬੁੱਕ, YouTube, WhatsApp, Google the location, A to Z ਚੀਜ਼ ਤੁਹਾਨੂੰ ਇਸ ਸਕੈਨਰ ਤੋਂ ਜਿਹੜੀ ਹੈਗੀ ਉਹ ਮਿਲ ਜਾਣੀ ਹੈਗੀ। ਤੇ ਠੀਕ ਬਾਈ ਗਗਨ ਜੀ।
ਓਕੇ ਬਾਈ ਜੀ, ਓਕੇ ਜੀ।